ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਗਾਂਧੀ ਮਾਰਕੀਟ ਦੇ ਵਿੱਚ ਦੋ ਤਰ੍ਹਾਂ ਦੇ ਵਿੱਚ ਝੜਪ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਦੋ ਨੌਜਵਾਨ ਆਪਸ ਦੇ ਵਿੱਚ ਲੜ ਪੈਂਦੇ ਨੇ। ਤਿੰਨ ਤੋਂ ਚਾਰ ਮੁੰਡੇ ਜੋ ਕਿ ਇੱਥੇ ਲੜਦੇ ਹੋਏ ਨਜ਼ਰ ਆਏ, ਜਿਸ ਦੌਰਾਨ ਕਿ ਦੋ ਮੁੰਡਿਆਂ ਦੇ ਗੰਭੀਰ ਸੱਟਾਂ ਵੀ ਵੱਜੀਆਂ ਨੇ। ਇੱਕ ਦੇ ਸਿਰ ਤੇ ਕਾਫੀ ਸੱਟਾਂ ਆਈਆਂ ਨੇ ਤੇ ਦੂਜੇ ਦੇ ਕੰਨ ਤੇ ਸੱਟ ਵੱਜੀ ਹੈ। ਤਾਂ ਆਪਸ ਦੇ ਵਿੱਚ ਨੌਜਵਾਨਾਂ ਦਾ ਕੋਈ ਝਗੜਾ ਹੁੰਦਾ ਹੈ ਤੇ ਦੁਕਾਨਦਾਰ ਦਾ ਸਮਾਨ ਚੁੱਕ ਕੇ ਇੱਕ ਦੂਜੇ ਤੇ ਮਾਰਨਾ ਇਹਨਾਂ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਮੌਕੇ ਤੇ ਜੋ ਚਸ਼ਮਦੀਦ ਮੌਜੂਦ ਸਨ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਦੋ ਮੁੰਡਿਆਂ ਦੇ ਵਿੱਚ ਕੋਈ ਗੱਲਬਾਤ ਹੁੰਦੀ ਹੈ, ਕੋਈ ਵਿਵਾਦ ਹੁੰਦਾ ਹੈ, ਜਿਸ ਦਰਮਿਆਨ ਕਿ ਇਹਨਾਂ ਦੋਵਾਂ ਵੱਲੋਂ ਇੱਕ ਦੂਜੇ ਤੇ ਜਿਹੜਾ ਹਮਲਾ ਸ਼ੁਰੂ ਕਰ ਦਿੱਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਸਮਾਜ ਸੇਵੀ ਸੰਸਥਾ ਮੌਕੇ ਤੇ ਪਹੁੰਚੀ ਹੈ ਤੇ ਜ਼ਖਮੀਆਂ ਨੂੰ ਹਸਪਤਾਲ ਲਿਜਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਨਿੱਕੂ ਹੈ ਜੀ।
ਕਿਹੜੀ ਮਾਰਕੀਟ ਹੈ?
ਗਾਂਧੀ ਮਾਰਕੀਟ ਹੈ ਜੀ।
ਇਹ ਕੀ ਮਾਮਲਾ ਜਿਹੜਾ ਇਸ ਝਗੜਾ ਹੋਇਆ?
ਆ ਬਸ ਆਪਸਰੀ ਜੀ ਦੋ ਮੁੰਡੇ ਲੜ ਪਏ ਆ, ਬਸ ਆਰੀ ਚੱਕ ਲਈ ਇਧਰੋਂ ਦੁਕਾਨ ਵਾਲੇ, ਇੱਕ ਦੂਜੇ ਦੇ ਮਾਰੀਆਂ ਜੀ। ਬਹੁਤ ਵੱਜੀ ਜੀ, ਸਿਰ ਪਾਟ ਗਿਆ ਇੱਕ ਦਾ, ਦੂਜੇ ਦੇ ਕੰਨ ਤੇ ਵੱਜੀ ਹੈ। ਤਿੰਨ ਚਾਰ ਜਣੇ ਸੀ ਆਪਸਰੀ ਚ ਤੇ ਉਹ ਤੋਂ ਬਾਅਦ ਸਹਾਰਾ ਵਾਲੇ ਆਏ ਆ, ਸਰਕਾਰੀ ਹਸਪਤਾਲ ਚ ਲੈ ਗਏ ਜੀ।
ਹੈ ਕਿੱਥੋਂ ਦੇ ਸੀ ਉਹ?
ਆ ਆਪਣੇ ਮੱਛੀ ਮਾਰਕੀਟ 'ਚ ਹੀ ਰਹਿੰਦੇ, ਅੱਗੇ ਪਿੱਛੇ ਕੋਈ ਨਹੀਂ ਆ ਉਹਨਾਂ ਦਾ।
ਅੱਛਾ, ਇੱਥੋਂ ਦੁਕਾਨਦਾਰ ਨਾਲ ਤਾਂ ਨਹੀਂ ਕਿਸੇ ਨਾਲ?
ਨਾ ਨਾ ਜੀ, ਦੁਕਾਨਦਾਰ ਨਾਲ ਕਿਸੇ ਨਾਲ ਨਹੀਂ ਹੋਈ ਜੀ, ਆਪਸਰੀ 'ਚ ਹੀ ਲੜਾਈ ਹੋਈ ਹੈ।
ਆਹ ਜਿਹੜਾ ਸਮਾਨ ਚੱਕਾ ਮਾਰਨ ਵਾਲਾ, ਉਹ ਦੁਕਾਨਦਾਰ ਦਾ ਚੱਕ ਕੇ ਮਾਰਿਆ ਕਿਸੇ ਨੇ?
ਹਾਂਜੀ, ਦੁਕਾਨਦਾਰ ਦਾ ਚੱਕ ਕੇ ਮਾਰਿਆ ਜੀ।
ਲੱਗਿਆ ਪਤਾ ਕਿਸ ਗੱਲ ਤੋਂ ਲੜਾਈ ਹੋਈ ਹੈ?
ਨਾ ਜੀ, ਆਹ ਚੀਜ਼ ਦਾ ਨਹੀਂ ਪਤਾ ਚੱਲਿਆ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਸੰਸਥਾ?
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਜਨ ਸੇਵਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ 9855533333 ਤੇ ਕਾਲ ਆਈ ਸੀ ਕਿ ਮੱਛੀ ਮਾਰਕੀਟ ਕੋਲੇ ਕਿਹੜੇ ਕਿ ਕੁਛ ਯੁਵਕ ਆਪਸ ਵਿੱਚ ਲੜ ਪਏ ਆ, ਜਿਹਨੂੰ ਚੱਕ ਕੇ ਅਸੀਂ ਸਿਵਲ ਹਸਪੀਟਲ ਲਿਆਂਦਾ ਗਿਆ।
ਤੇ ਕੌਣ ਬੰਦੇ ਹੈਗੇ ਕਿ
ਇਹ ਜੀ ਆਪਸ 'ਚ ਹੀ ਯਾਰ ਦੋਸਤ ਹੈ, ਆਪਸ 'ਚ ਇਹਨਾਂ ਦੀ ਬਹਿਸ ਹੋਈ ਹੋਈ ਤੇ ਇੱਕ ਦੂਜੇ ਦੇ ਕਾਪੇ ਨਾਲ ਵਾਰ ਕੀਤੇ, ਜਿਹੜੇ ਕਿ ਪੂਰੇ ਤਾਂ ਇੰਜਰਡ ਹੈ, ਜਿਨ੍ਹਾਂ ਨੂੰ ਇਲਾਜ ਚੱਲ ਰਿਹਾ।
ਪਤਾ ਲੱਗਿਆ ਵੀ ਇਹ ਕੰਮ ਕੀ ਕਰਦੇ ਜਾਂ ਕੋਈ ਕਿਸ ਤਰ੍ਹਾਂ ਦੇ?
ਇਹ ਕੰਮ ਦਾ ਹਜੇ ਤਾਂ ਐਂ ਪਤਾ ਲੱਗਿਆ ਨਹੀਂ, ਬਾਕੀ ਇਹ ਮੱਛੀ ਮਾਰਕੀਟ 'ਚ ਇੱਕ ਦੂਜੇ ਨਾਲ ਫਿਰਦੇ ਰਹਿੰਦੇ ਆ ਇਕੱਠੇ ਹੀ, ਬਾਕੀ ਹਜੇ ਪਤਾ ਨਹੀਂ ਲੱਗਿਆ।